ਉਸ ਵਾਹਿਗੁਰੂ ਦੇ ਘਰ 'ਚ ਡੇਰ ਹੈ, ਹੰਧੇਰ ਨਹੀਂ। ਸਾਬਕਾ ਮੁੱਖ ਮੰਤਰੀ ਲੋਕਾਂ ਦੇ ਦਿਲਾਂ ਦੀ ਧੜਕਣ ਰਹੇ ਨੇ, ਉਹ ਸੱਚੇ ਸੀਗੇ। ਉਹਨਾਂ ਦੀ ਜਿਹੜੀ ਸੱਚਾਈ ਦੀ ਜਿੱਤ ਜਿਹੜੀ ਹੈ ਸੁਪਰੀਮ ਕੋਰਟ 'ਚ ਹੋਈ ਹੈ। ਤੇ ਝੂਠੇ ਪਰਚੇ ਦੇ ਕੇ ਉਹਨਾਂ ਨੂੰ ਇਦਾਂ ਲੁਕੋ ਕੇ ਲੈ ਕੇ ਜਾਂਦੇ ਸੀ ਵੀ ਉਹਨਾਂ ਦੀ ਮੁੱਛ ਨਾ ਕਿਤੇ ਦਿਸ ਜਾਵੇ। ਕੁਝ ਘੰਟਿਆਂ ਦੇ ਵਿੱਚ ਮੁੱਛ ਬਾਹਰ ਆ ਜਾਏਗੀ ਤੇ ਭਗਵੰਤ ਮਾਨ ਨੂੰ ਭਾਜੜਾਂ ਪਾ ਦੇਗੀ। ਸਾਡੇ ਬਿਕਰਮ ਸਿੰਘ ਮਜੀਠੇ ਮਾਝੇ ਦੇ ਜਰਨੈਲ ਦੀ ਜਿਹੜੀ ਜਿੱਤ ਹੋ ਗਈ ਹੈ ਤੇ ਉਹ ਬਾਹਰ ਆ ਰਹੇ ਨੇ ਥੋੜ੍ਹੇ ਦੇਰ ਬਾਅਦ। ਭਗਵੰਤ ਮਾਨ ਦੀ ਹਾਏ ਹਾਏ ਕਰ ਦੇਣੀ ਆ ਲੋਕਾਂ ਨੇ। ਸ਼੍ਰੋਮਣੀ ਅਕਾਲੀ ਦਲ ਪੰਜਾਬ 'ਚ ਚੜ੍ਹਦੀ ਕਲਾ 'ਚ ਹੋਏਗਾ।
ਅੱਜ ਮਜੀਠੀਆ, ਬਿਕਰਮ ਮਜੀਠੀਆ ਨੂੰ ਜ਼ਮਾਨਤ ਮਿਲੀ ਹੈ, ਕਿਵੇਂ ਪਰਿਭਾਸ਼ਿਤ ਕਰੋਗੇ ਸਮੁੱਚੇ ਹਾਲਾਤਾਂ ਨੂੰ?
ਮੈਂ ਇੱਕ ਗੱਲ ਕਹੂੰਗਾ ਕਿ ਉਸ ਵਾਹਿਗੁਰੂ ਦੇ ਘਰ 'ਚ ਡੇਰ ਹੈ, ਹੰਧੇਰ ਨਹੀਂ, ਕਿਉਂਕਿ ਵਾਹਿਗੁਰੂ ਜਿਹੜਾ ਗੁਰੂ ਨਾਨਕ ਪਾਤਸ਼ਾਹ ਦਾ ਘਰ ਹੈ, ਉਹ ਹਮੇਸ਼ਾ ਇਨਸਾਫ ਦਿੰਦਾ ਰਿਹਾ। ਤੇ ਬਿਕਰਮ ਸਿੰਘ ਸਾਡੇ ਨੌਜਵਾਨ ਯੂਥ ਦੇ ਲੀਡਰ ਤੇ ਸਾਡੇ ਸਾਬਕਾ ਮੁੱਖ ਮੰਤਰੀ ਲੋਕਾਂ ਦੇ ਦਿਲਾਂ ਦੀ ਧੜਕਣ ਰਹੇ ਨੇ, ਉਹ ਸੱਚੇ ਸੀਗੇ। ਉਹਨਾਂ ਦੀ ਜਿਹੜੀ ਸੱਚਾਈ ਦੀ ਜਿੱਤ ਜਿਹੜੀ ਹੈ ਸੁਪਰੀਮ ਕੋਰਟ 'ਚ ਹੋਈ ਹੈ। ਸੋ ਅੱਜ ਕੋਰਟਾਂ ਦੇ ਵਿੱਚ ਜਿਹੜੀਆਂ ਇਹਨਾਂ ਨੇ ਪਰਚੇ ਝੂਠੇ ਸਰਕਾਰਾਂ ਨੇ ਦਿੱਤੇ ਸੀਗੇ, ਭਗਵੰਤ ਮਾਨ ਦੀ ਸਰਕਾਰ ਨੇ, ਤੇ ਝੂਠੇ ਪਰਚੇ ਦੇ ਕੇ ਉਹਨਾਂ ਨੂੰ ਇਦਾਂ ਲੁਕੋ ਕੇ ਲੈ ਕੇ ਜਾਂਦੇ ਸੀ ਵੀ ਉਹਨਾਂ ਦੀ ਮੁੱਛ ਨਾ ਕਿਤੇ ਦਿਸ ਜਾਵੇ। ਉਹ ਅੱਜ ਮੁੱਛ ਜਿਹੜੀ ਹੈਗੀ ਆ ਕੁਛ ਪਲਾਂ ਦੇ ਵਿੱਚ, ਕੁਛ ਘੰਟਿਆਂ ਦੇ ਵਿੱਚ ਮੁੱਛ ਬਾਹਰ ਆ ਜਾਏਗੀ ਤੇ ਭਗਵੰਤ ਮਾਨ ਨੂੰ ਭਾਜੜਾਂ ਪਾ ਦੇਗੀ। ਸੋ ਇਸ ਕਰਕੇ ਕਹਿਣਾ ਚਾਹੁੰਦੇ ਹਾਂ ਕਿ ਸੱਚਾਈ ਦੀ ਜਿੱਤ ਹੋਈ ਹੈ। ਸਾਡੇ ਵਰਕਰ ਤੇ ਸਾਡੇ ਲੀਡਰ ਅੱਜ ਇਸ ਗੱਲ ਦੀ ਵੱਡੇ ਪੱਧਰ ਤੇ ਖੁਸ਼ੀ ਮਨਾਉਣਗੇ। ਜਿਸ ਵੀ ਵਿਅਕਤੀ ਨੂੰ ਪਤਾ ਲੱਗ ਰਿਹਾ ਕਿ ਸਾਡੇ ਬਿਕਰਮ ਸਿੰਘ ਮਜੀਠੇ ਮਾਝੇ ਦੇ ਜਰਨੈਲ ਦੀ ਜਿਹੜੀ ਜਿੱਤ ਹੋ ਗਈ ਹੈ ਤੇ ਉਹ ਬਾਹਰ ਆ ਰਹੇ ਨੇ ਥੋੜ੍ਹੇ ਦੇਰ ਬਾਅਦ। ਸਾਨੂੰ ਪਤਾ ਲੱਗਿਆ, ਹੁਣ ਮੈਨੂੰ ਪਤਾ ਲੱਗਿਆ, ਮੈਂ ਰਾਏਕੋਟ ਤੋਂ ਚੱਲਿਆ ਸੀਗਾ, ਮੈਂ ਭੋਗ 'ਚ ਗਿਆ ਸੀਗਾ। ਜਦੋਂ ਮੈਨੂੰ ਪਤਾ ਲੱਗਿਆ ਤਾਂ ਮੈਂ ਨਾਲ ਦੀ ਨਾਲ ਉੱਥੋਂ ਚੱਲ ਪਿਆ ਤੇ ਇੱਥੇ ਪਹੁੰਚ ਗਿਆ। ਤੇ ਇੱਥੇ ਦੇਖੋ, ਤੁਸੀਂ ਥੋੜ੍ਹੀ ਦੇਰ 'ਚ ਤੱਕ ਦੇਖਿਓ ਕਿ ਇੱਥੇ ਮੇਲਾ ਲੱਗ ਜਾਣਾ ਤੇ ਭਗਵੰਤ ਮਾਨ ਦੀ ਹਾਏ ਹਾਏ ਕਰ ਦੇਣੀ ਆ ਲੋਕਾਂ ਨੇ ਤੇ ਬਿਕਰਮ ਸਿੰਘ ਚੜ੍ਹਦੀ ਕਲਾ ਦੇ ਵਿੱਚ ਹੋਏਗਾ। ਸ਼੍ਰੋਮਣੀ ਅਕਾਲੀ ਦਲ ਪੰਜਾਬ 'ਚ ਚੜ੍ਹਦੀ ਕਲਾ 'ਚ ਹੋਏਗਾ। ਬਿਕਰਮ ਦੀ ਜਿੱਤ ਹੋਈ ਆ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਜਿੱਤ ਹੋਈ ਆ। ਅਸੀਂ ਪੰਜਾਬ ਦੇ ਲੋਕ ਸਰਦਾਰ ਬਿਕਰਮ ਸਿੰਘ ਮਜੀਠੀਆ ਦੇ ਨਾਲ, ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਚਟਾਨ ਦੀ ਤਰ੍ਹਾਂ ਖੜ੍ਹੇ ਹਾਂ ਤੇ ਸੱਚਾਈ ਦੀ ਜਿੱਤ ਹੋਈ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।